5 ਦਿਨ ਸਰਕਾਰੀ ਡਾਕਟਰਾਂ ਦੀ ਹੜਤਾਲ ਚੱਲਣ ਤੋਂ ਬਾਅਦ ਹੁਣ ਇੱਕ ਵਾਰ ਫਿਰ OPD ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੋਈ ਹੈ। ਫਿਰੋਜ਼ਪੁਰ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹੈਗੇ ਆ, ਸਾਡੇ ਨਾਲ MD doctor Jatinder Kochhar ਮੌਜੂਦ ਹੈਗੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਰਕਾਰ ਦੇ ਨਾਲ ਗੱਲਬਾਤ ਵੀ ਹੋਈ ਹੈ ਔਰ OPD ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ ਔਰ 2 ਘੰਟੇ ਅੱਜ ਐਕਸਟਰਾ ਜਿਹੜੀ OPD ਹੈ ਉਹ ਕਰਨਗੇ। ਸਾਡੇ ਨਾਲ ਡਾਕਟਰ ਜਤਿੰਦਰ ਕੋਛੜ ਮੌਜੂਦ ਨੇ। ਡਾਕਟਰ ਸਾਹਿਬ, ਸਰਕਾਰ ਦੇ ਨਾਲ ਕੀ ਗੱਲ ਹੋਈ ਔਰ ਪਹਿਲਾਂ 5 ਦਿਨ ਜਿਹੜੀ OPD ਬੰਦ ਰਹੀ ਹੈਗੀ ਸੀਗੀ, ਪਹਿਲੇ ਕਈ ਘੰਟੇ ਸੀ, ਫਿਰ ਪੂਰਾ ਦਿਨ ਹੋਈ, ਅੱਜ ਤੋਂ ਜਿਹੜੀ OPD ਫਿਰ ਸਟਾਰਟ ਹੋ ਗਈ ਹੈ ਜੀ।
ਪਰਸੋਂ ਸਾਡੀ ਮਾਨਯੋਗ ਸਿਹਤ ਮੰਤਰੀ ਜੀ ਨਾਲ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਉਸ ਮੀਟਿੰਗ ਵਿੱਚ ਸਾਰੀਆਂ ਮੰਗਾਂ ਨੂੰ ਜਾਇਜ਼ ਠਹਿਰਾਇਆ ਹੈ ਤੇ ਸਾਰੀਆਂ ਮੰਗਾਂ ਉਹਨਾਂ ਨੇ ਬਿਨਾਂ ਸ਼ਰਤ ਤੋਂ ਮੰਨ ਲਈਆਂ ਤੇ ਇਹ ਅਸੀਂ ਇਸ ਦਾ ਸਰ PCM association ਸਵਾਗਤ ਕਰਦੀ ਹੈ ਤੇ ਇਸ ਕਰਕੇ ਜੋ ਸਾਡੀਆਂ ਮੰਗਾਂ ਸਾਰੀਆਂ ਮੰਨੀ ਗਈਆਂ ਤੇ ਲੋਕ ਹਿੱਤ ਨੂੰ ਦੇਖਦੇ ਹੋਏ ਆਪਣੇ ਅਸੀਂ ਸਟ੍ਰਾਈਕ ਕਾਲ ਆਫ ਕਰਤੀ ਸੀ। ਤੇ ਵੈਸੇ ਤਾਂ ਅਸੀਂ ਕਿਸੇ ਮਰੀਜ਼ ਨੂੰ ਤੰਗ ਹੋਣ ਨਹੀਂ ਦਿੱਤਾ ਸੀ, ਐਮਰਜੈਂਸੀ ਸੇਵਾ ਅਸੀਂ ਦੇ ਰਹੇ ਸੀ। ਫਿਰ ਵੀ ਅਸੀਂ ਇਹ ਦੇਖਦੇ ਹੋਏ ਕਿ ਕੁਝ ਮਰੀਜ਼ ਜਿਵੇਂ ਸਟ੍ਰਾਈਕ ਵਿੱਚ ਤੰਗ ਨਾ ਹੋਏ ਹੋਣ ਤੇ ਅਸੀਂ ਇਹ 2 ਦਿਨ ਵਾਸਤੇ 2 ਘੰਟੇ OPD extra ਕਰਾਂਗੇ ਤਾਂ ਕਿ ਕੋਈ ਵੀ ਬੈਕਲੌਗ ਹੋਵੇ ਜਾਂ ਕੁਛ ਹੋਵੇ ਤਾਂ ਮਰੀਜ਼ ਸਾਡੀ ਸੇਵਾਵਾਂ ਲੈ ਸਕਦਾ ਜੀ।
ਮੇਨ ਜਿਹੜੀ ਮੰਗ ਸੀਗੀ ਤੁਹਾਡੀ ਕਿਹੜੀ ਕਿਹੜੀ ਹੈਗੀ ਸੀਗੀ?
ਮੇਨ ਮੰਗ ਸਾਡੀ ਸਭ ਤੋਂ ਜਿਹੜੀ ਵੱਡੀ ਸੀ ਉਹ ਤਾਂ ਹੈਗਾ ਸੀ ਸਿਕਿਉਰਿਟੀ ਦਾ ਮੁੱਦਾ ਸੀ ਜਿਹੜਾ, ਉਸ ਵਾਸਤੇ ਸਾਡੀ DC ਸਾਹਿਬ ਨਾਲ ਮੀਟਿੰਗ ਹੋਈ ਹੈ ਤੇ ਉਹਨਾਂ ਨੇ ਬਹੁਤ ਆਸ਼ਵਾਸਨ ਦਿੱਤਾ ਹੈ ਤੇ ਉਸ ਰਾਹ 'ਤੇ ਕੰਮ ਚੱਲ ਰਿਹਾ ਹੈ, ਜਲਦੀ ਹੀ ਉਹ ਗਰਾਊਂਡ 'ਤੇ ਦੇਖਣ ਨੂੰ ਮਿਲੇਗਾ। ਦੂਸਰੀ ਮੰਗ ਸਾਡੀ ਸੀ ਜਿਹੜੀ ਟਾਈਮ ਬਾਉਂਡ ਤਰੱਕੀਆਂ ਸੀ 4/9/14 ਦੀਆਂ, ਉਹ ਵੀ ਇਨ ਪ੍ਰਿੰਸੀਪਲ ਗਵਰਨਮੈਂਟ ਨੇ ਮੰਨ ਲਈ ਹੈ ਤੇ ਜਲਦੀ ਹੀ ਉਹ ਕਹਿੰਦੇ ਹੈ ਵਿਦਇਨ 3 ਮੰਥਸ ਉਹ ਲਾਗੂ ਕਰ ਦਿੱਤੀ ਜਾਏਗੀ। ਤੇ ਤੀਸਰੀ ਡਿਮਾਂਡ ਸਾਡੀ ਸੀ ਜਿਹੜੇ ਡਾਕਟਰਸ ਦੀ ਭਰਤੀ ਦੀ, ਉਹ ਵੀ ਮੰਨ ਲਈ ਹੈ ਤੇ 400 ਪੋਸਟਾਂ ਡਾਕਟਰਾਂ ਦੀ ਨਿਕਲ ਗਈਆਂ ਜੀ।
ਜੇ ਡਾਕਟਰਾਂ ਦੀ ਭਰਤੀ ਹੁੰਦੀ ਹੈ ਤਾਂ ਕਾਫੀ ਜਿਹੜਾ ਰਾਹਤ ਜਿਹੜੀ ਆ ਲੋਕਾਂ ਨੂੰ ਮਿਲੇਗੀ, ਮਰੀਜ਼ਾਂ ਨੂੰ ਮਿਲੇਗੀ, ਕਿਉਂਕਿ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਕਾਫੀ ਕਮੀ ਹੈ।
ਬਿਲਕੁਲ ਜੀ, ਡਾਕਟਰਾਂ ਦੀ ਭਰਤੀ ਹੋਏਗੀ। ਸਭ ਤੋਂ ਪਹਿਲਾਂ ਤਾਂ ਇਹ ਹੋਏਗਾ ਕਿ ਇੱਥੇ ਕੀ ਹੁਣ ਐਮਰਜੈਂਸੀ ਡਾਕਟਰ ਘੱਟ ਹੈਗੇ ਨੇ ਤੇ ਸਪੈਸ਼ਲਿਸਟ ਨੂੰ ਨਾਈਟ ਡਿਊਟੀਆਂ ਕਰਨੀਆਂ ਪੈਂਦੀਆਂ। ਨਾਈਟ ਡਿਊਟੀ ਕਰਕੇ ਉਹ ਸਵੇਰੇ ਜੋ ਨਹੀਂ ਆਉਂਦਾ ਤੇ ਜਿਹੜੇ ਵੀ ਮਰੀਜ਼ ਨੂੰ ਉਹ ਸਪੈਸ਼ਲਿਸਟ ਦੀ ਲੋੜ ਹੈ ਉਹਨੂੰ ਨਹੀਂ ਮਿਲ ਪਾਉਂਦਾ। ਹੁਣ ਜਦੋਂ ਡਾਕਟਰ ਦੀ ਭਰਤੀ ਹੋ ਜਾਏਗੀ, EMO ਜ਼ਿਆਦਾ ਹੋ ਜਾਣਗੇ ਤੇ ਸਪੈਸ਼ਲਿਸਟ ਜਿਹੜਾ ਹੈ ਆਪਣੇ ਕੰਮ ਵੱਲ ਧਿਆਨ ਦੇ ਸਕਦੇ ਆ, ਕੇਂਦਰਿਤ ਕਰ ਸਕਦੇ ਆ। ਤੇ
ਤਾਂ ਬਿਲਕੁਲ ਅੱਜ OPD ਫਿਰ ਸ਼ੁਰੂ ਹੋ ਚੁੱਕੀ ਹੈ, ਤਾਂ 2 ਘੰਟੇ ਅੱਜ ਵੱਧ ਕੰਮ ਕਰਨਗੇ ਡਾਕਟਰ, ਕਿਉਂਕਿ ਜਿਹੜੇ ਪਹਿਲੇ ਹੜਤਾਲ ਕੀਤੀ ਹੈਗੀ ਸੀਗੀ, ਜੇ ਕਿਸੇ ਮਰੀਜ਼ ਨੇ ਦਿਖਾਣਾ ਹੈ ਤਾਂ ਉਹ ਸੋਮਵਾਰ ਤੇ ਮੰਗਲਵਾਰ ਜਿਹੜਾ OPD ਦਾ ਟਾਈਮ ਹੁੰਦਾ ਉਸ ਤੋਂ 2 ਘੰਟੇ ਬਾਅਦ ਵੀ ਜਿਹੜਾ ਡਾਕਟਰ ਹੈ ਉਹ ਦੇਖਣਗੇ, ਤਾਂ ਕਿ ਕਿਸੇ ਮਰੀਜ਼ ਨੂੰ ਜੇ ਕੋਈ ਰਹਿ ਗਿਆ ਹੈਗਾ ਉਹ ਮਰੀਜ਼ ਨਾ ਰਵੇ, ਤਾਂ ਉਸ ਦੀ ਪ੍ਰੋਬਲਮ ਜਿਹੜੀ ਹੈ ਉਸ ਦਾ ਹੱਲ ਕੀਤਾ ਜਾਵੇ। ਤਾਂ 2 ਘੰਟੇ ਅੱਜ ਵੱਧ ਜਿਹੜਾ ਕੰਮ ਕਰਨਗੇ ਡਾਕਟਰ। ਤਾਂ ਜਿਹੜੀਆਂ ਮੰਗਾਂ ਹੈਗੀਆਂ ਸੀਗੀਆਂ, ਸਰਕਾਰ ਦੇ ਨਾਲ ਮੀਟਿੰਗ ਹੋਈ ਹੈ ਔਰ ਉਸ ਤੋਂ ਬਾਅਦ ਮੰਗਾਂ ਵੱਲ ਜਿਹੜਾ ਧਿਆਨ ਦਿੱਤਾ ਗਿਆ ਹੈਗਾ ਔਰ ਵਾਪਸ OPD ਜਿਹੜੀ ਹੈ ਡਾਕਟਰਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ। ਕੈਮਰਾ ਪਰਸਨ ਉਹੀ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।